ਔਰ ਨਾਲੇ ਪਹਿਲਵਾਨ ਸੋਨੀ ਸਿਉੜਾ ਤੇ ਸੁਨੀਲ ਚੱਲਾ ਜੀਰਕਪੁਰੀਆ। ਇਹ ਮੱਲ ਵੀ ਤਿਆਰ ਹੋ ਜਾਓ। ਇਧਰਲੇ ਪਾਸੇ ਜੱਸ ਹੈ ਕਹਿੰਦੇ ਮਾਮੂਪੁਰੀਆ, ਸੰਤ ਬਾਬਾ ਬਲਵੰਤ ਸਿੰਘ ਜੀ ਸਿਹੌੜੇ ਵਾਲੇ, ਉਹਨਾਂ ਦੇ ਨਾਂ ਤੇ ਅਖਾੜਾ ਚੱਲਦਾ ਮਾਮੂਪੁਰ ਦੀ ਧਰਤੀ ਤੇ। ਔਰ ਦੂਸਰੇ ਪਾਸੇ ਆਹ ਨੌਜਵਾਨ ਕਹਿੰਦੇ ਰਾਹੁਲ ਹੈ ਚੀਮਿਆਂ ਵਾਲਾ, ਜਗਤਾਰ ਗੋਲੂ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਮੱਲ, ਮਨਜੀਤ ਖੋਸ ਸਾਹਿਬ ਉਹਨਾਂ ਦਾ ਤਿਆਰ ਕੀਤਾ ਪਹਿਲਵਾਨ ਹੈ। ਤਾਂ ਕੁਸ਼ਤੀ ਮੈਦਾਨ ਦੇ ਵਿੱਚ ਨੇ ਨੌਜਵਾਨਾਂ ਦੇ ਦਰਮਿਆਨ। ਵਾਕਿਆ ਕਹਿੰਦੇ ਚੱਲਦੀ ਕੁਸ਼ਤੀ ਗੱਭਰੂਆਂ ਦੇ ਦਰਮਿਆਨ। ਤਾਂ ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ। ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ।
ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ।
ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਵੇਖੀਆਂ,
ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ।
ਉਹ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾਸ਼ੇਰੀਆਂ।
ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ।
ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੇ।
ਆਹ ਨੀਲੀ ਛੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ।
ਇਹ ਨੀਲੀ ਛੱਤ ਵਾਲਾ ਬੈਠਾ।
ਗੱਲ ਸਿਰੇ ਲਾਉਣ ਨੂੰ। ਵਾਕਿਆ ਕਹਿੰਦੇ ਸ਼ਾਨਦਾਰ ਮੱਲ ਜਿੱਤਿਆ ਮਨਵਾਜ ਚੀਮਿਆਂ ਦੀ ਧਰਤੀ ਦਾ ਉੱਪਰਲੇ ਪਾਸੇ ਤੇ ਸੁੱਖੀ ਪਹਿਲਵਾਨ ਹੈ ਕੁਸ਼ਤੀ ਅਖਾੜਾ ਘੱਗਾ ਨਿਚਲੇ ਪਾਸੇ ਹੈ। ਬੜੀ
ਭਾਈ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਉਧਰ ਮਨਵਾਜ ਪਹਿਲਵਾਨ ਜੀ ਚੀਮਾ ਤੇ ਸੁੱਖੀ ਪਹਿਲਵਾਨ ਜੀ ਘੱਗਾ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਤੇ ਇਧਰ ਰੋਹਿਤ ਪਹਿਲਵਾਨ ਜੀ ਚੀਮਾ, ਜੱਸ ਪਹਿਲਵਾਨ ਜੀ ਮਾਮੂਪੁਰ।
ਉਧਰ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਪ੍ਰਸਿੱਧ ਬੁਲਾਰੇ ਧਰਮਾ ਹਰਿਆਊ ਜੀ, ਉਹਨਾਂ ਦੇ ਬੇਟੇ ਆ ਸ਼ਾਫੀ ਹਰਿਆਊ। ਜਿਸ ਭਰਾ ਨੇ ਜਿਹੜੀਆਂ ਫਲੈਕਸਾਂ ਬਣੀਆਂ ਨੇ, ਇਸ ਵੀਰ ਨੇ, ਸੈਫੀ ਬਾਈ ਨੇ ਡਿਜ਼ਾਈਨ ਕੀਤੀਆਂ ਔਰ ਬਹੁਤ ਵੱਡਾ ਧੰਨਵਾਦ ਕਰਦਾ ਵੀਰ ਦਾ, ਜਿਹੜੀਆਂ ਫਲੈਕਸਾਂ ਬਣਾਈਆਂ ਨੇ, ਡਿਜ਼ਾਈਨ ਕੀਤੀਆਂ ਬੜੇ ਵਧੀਆ ਢੰਗ ਦੇ ਨਾਲ। ਔਰ ਵੱਡਾ ਪਿਆਰ ਵੀ ਹੈ ਬਾਈ ਜਗਤਾਰ ਗੋਲੂ ਭਲਵਾਨ ਜੀ ਉਹਨਾਂ ਦੇ ਨਾਲ, ਧਰਮੇ ਵੀਰ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਫੋਟੋ ਵਾਲੇ ਵੀਰ ਨੂੰ ਬੇਨਤੀ ਹੈ, ਫੋਟੋ ਵਾਲਾ ਬਣਾਇਓ ਸੰਪਰਕ ਬਾਈ, ਫੋਟੋ ਵਾਲਾ ਵੀਰ ਸੰਪਰਕ ਬਣਾਇਓ ਪਲੀਜ਼। ਜੈ ਭਗਵਾਨ ਤੇ ਪਰਮਿੰਦਰ। ਵਾਹ ਵੀ ਵਾਹ। ਲਓ ਚੱਲਦੀ ਹੋਈ ਕੁਸ਼ਤੀ ਨੌਜਵਾਨਾਂ ਦੇ ਦਰਮਿਆਨ, ਕੌਣ ਜਿੱਤੇਗਾ, ਕੌਣ ਹਾਰੇਗਾ? ਕਹਿੰਦੇ ਮਨਵਾਜ ਬਾਜੀ ਉੱਪਰਲੇ ਪਾਸੇ। ਓ ਵਾਹ ਵੀ ਵਾਹ। ਲਓ ਸਮੇਂ ਦੀ ਬਾਤ ਹੈ, ਨੌਜਵਾਨਾਂ ਦਰਮਿਆਨ ਜ਼ੋਰ ਲੱਗਿਆ ਹੋਇਆ ਹੈ, ਧਰਿਆ ਹੋਇਆ ਧੌਣ ਤੇ ਗੋਡਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਉਹ ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਈਂ ਆਉਂਦਾ ਨਹੀਂ ਸਵਾਦ ਲੋਕਾਂ ਨੂੰ। ਫੈਸਲੇ ਨਾ ਹੋਣ ਜਦੋਂ ਜਿੱਤ ਹਾਰ ਦੇ, ਉਹ ਕੀਤੀ ਹੋਈ ਕਮਿਟਮੈਂਟ ਖੁੱਲ੍ਹੇ ਟਾਈਮ ਦੀ, ਅੱਜ ਕਰੇ ਮਜਬੂਰ ਫਿਰ ਬਹਾਨੇ।
ਆ ਕਹਿੰਦੇ ਚੀਮਿਆਂ ਦੀ ਧਰਤੀ ਦਾ
ਮਨਬਾਜ ਪਹਿਲਵਾਨ ਜਿੱਤ ਪ੍ਰਾਪਤ ਕਰ ਗਿਆ।
ਪਹਿਲਵਾਨ ਗੋਲੂ ਚੀਮੇ ਵਾਲੇ ਦਾ ਬੇਟਾ ਏ।
ਕਹਿੰਦੇ ਜਗਤਾਰ ਗੋਲੂ ਦਾ ਬੇਟਾ ਹੈ। ਇੱਕ ਜ਼ੋਰਦਾਰ ਤਾੜੀ ਮਾਰੋ ਬਾਜੀ। ਬਾਜੀ ਕਮਾਲ ਕਰ ਗਿਆ ਹੈ। ਹਜੇ 19 ਕੁ ਸਾਲਾਂ ਦੀ ਉਮਰ ਹੈ। ਤੇਰੇ 4 ਸਾਲਾਂ ਦੇ ਜੱਟ ਬਾਈ ਬਾਈ ਕਹਿੰਦੀ ਦੁਨੀਆ।
ਭਗਵਾਨ ਕਰੀਆਂ ਤਕੜਾ। ਪਰਮਿੰਦਰ ਬਾਬਾ ਫਲਾਹੀ।
ਜਿਹੜੇ ਹਿਸਾਬ ਨਾਲ ਮੁੰਡੇ ਨੇ ਕੁਸ਼ਤੀ ਜਿੱਤੀ ਆ ਬਾਈ, ਚੀਮੇ ਵਾਲੇ ਤਾੜੀ ਨਹੀਂ ਵੱਜੀ ਕਿ ਲਲਕਾਰਾ ਮਾਰ ਕੇ ਦੱਸਿਓ ਵੀ ਬਾਜੀ ਦਾ ਕੰਮ ਲੋਟ ਆ। ਬੋਲੇ ਸੋ ਨਿਹਾਲ। ਇਹ ਆ ਬਾਜੀ, ਪੈਦਲ ਤੇ ਬਾਜੀ ਦੋਨੇ ਸਕੇ ਭਰਾ, ਇੱਕੋ ਦਿਨ ਦਾ ਬਰਥਡੇ ਹੁੰਦਾ ਹੈ। ਮਹਾਂਪੁਰਸ਼ਾਂ ਦੇ ਬੋਲਾਂ ਤੇ ਬਾਈ ਤੇਜੀ ਭਲਵਾਨ, ਇਹ ਜਿਹੜੇ ਬੱਚੇ ਆ ਜੌੜੇ ਜਗਤਾਰ ਗੋਲੂ ਦੇ ਘਰ, ਬਹੁਤ ਖੁਸ਼ੀ ਦੀ ਗੱਲ ਹੈ। 1956 ਦੇ ਵਿੱਚ ਬੜੂ ਸਾਹਿਬ ਦੇ ਵਿੱਚ ਧਰਮੇ ਬਾਈ ਮਹਾਂਪੁਰਸ਼ਾਂ ਨੇ ਜਿਹੜੀ ਗੁਰੂ ਘਰ ਦੀ ਨੀਂਹ ਰੱਖੀ, ਉੱਥੇ ਬਹੁਤ ਤਕੜੀ ਅਕੈਡਮੀ ਬਣੀ ਹੋਈ ਹੈ। ਹਰ ਸਾਲ ਤੁਸੀਂ ਵੀ ਜਾਂਦੇ ਹੋ ਧਰਮਾ ਬਾਈ।
ਜੀ, ਬਹੁਤ ਬਹੁਤ ਧੰਨਵਾਦ ਜੀ। ਉਧਰੋਂ ਸਾਡੇ ਸਰਦਾਰ ਹਰਪ੍ਰੀਤ ਸਿੰਘ ਜੀ ਚਹਿਲ, ਨਗਰ ਕੌਂਸਲ ਭੀਖੀ ਸਾਬਕਾ ਪ੍ਰਧਾਨ, ਉੱਥੇ ਰਿਸ਼ਪਾਲ ਸਿੰਘ ਜੀ ਸੈਣੀ, ਪੱਤਰਕਾਰ ਬਲਦੇਵ ਸਿੰਘ ਜੀ ਸਿੱਧੂ, ਉੱਥੇ ਪੱਤਰਕਾਰ ਗੁਰਵਿੰਦਰ ਸਿੰਘ ਜੀ, ਸਾਡੇ ਚਹਿਲ ਸਾਹਿਬ ਜ਼ਿੰਦਗੀ ਦੇ ਪਿਆਰੇ ਵੀਰ ਪਹੁੰਚੇ ਹੈ ਔਰ ਥਾਣੇਦਾਰ ਹਰਬੰਸ ਸਿੰਘ ਜੀ।
ਬਾਈ ਪਹਿਲਵਾਨ ਸਾਫ ਅਲੀ।
ਇੱਕ ਮਿੰਟ ਜੀ, ਉੱਥੇ ਸਾਡੇ ਜਿੱਥੇ ਕਾਲਾ ਬਾਗੜੀਆਂ ਵੱਡੀ ਚੈਂਪੀਅਨਸ਼ਿਪ ਆਪਾਂ ਵੇਖਦੇ ਹਾਂ, ਬਾਗੜੀਆਂ ਦੀ ਧਰਤੀ, ਦੁਆਬੇ ਦੀ ਧਰਤੀ ਤੇ ਇਸ ਵਾਰ ਵੀ ਦੇਖਿਆ ਦੁਨੀਆ ਦੇ ਸਟਾਰ ਪਹੁੰਚਦੇ ਆ ਤੇ ਕੱਲਾ ਬੰਦਾ ਆਪਣੇ ਯਾਰਾਂ ਨੂੰ ਨਾਲ ਲੈ ਕੇ ਕਰਵਾਉਂਦਾ ਹੈ। ਸਾਡਾ ਬਾਈ ਕਾਲਾ ਬਾਗੜੀਆਂ, ਬਾਬਾ ਜਲੰਧਰ, ਗੋਪੀ ਸੇਖੋਂ, ਜਸਕਰਨ ਸਾਡਾ ਵੀਰ ਮੰਗੇ ਕੇ।